ਆ ਵੀ ਅੱਜ ਤੋਂ ਘੱਟੋ ਘੱਟ ਚਾਲੀ ਪੰਜਾਹ ਸਾਲ ਪੁਰਾਣੀ ਐਟਮ ਆ ਤੇ ਨਾਂ ਤਾਂ ਨਹੀਂ ਪਤਾ ਇਹਦਾ ਕੀ ਆ। ਜੇ ਕਿਸੇ ਮੇਰੇ ਵੀਰ ਨੂੰ ਪਤਾ ਹੋਵੇ, ਜ਼ਰੂਰ ਦੱਸੇ ਇਹਦਾ ਨਾਂ ਕੀ ਆ। ਪਰ ਇਹ ਕਹਿੰਦੇ ਛੋਟੇ ਬੱਚੇ ਜਦੋਂ ਤੁਰਨਾ ਸਿੱਖਦੇ ਸੀਗੇ, ਉਸ ਸਮੇਂ ਇਹਦੀ ਵਰਤੋਂ ਹੁੰਦੀ ਸੀ। ਆਹ ਤੁਸੀਂ ਵੇਖ ਸਕਦੇ ਆ। ਤੇ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਬੱਚੇ ਹੁੰਦੇ ਸੀ, ਤੁਰਦੇ ਸੀਗੇ, ਲੱਤਾਂ 'ਤੇ ਭਾਰ ਆਉਂਦੇ, ਤੰਦਰੁਸਤ ਹੁੰਦੇ ਸੀਗੇ ਵਧੀਆ ਹਾਲਤ ਦੇ ਵਿੱਚ। ਤੇ ਅੱਜ ਕੱਲ੍ਹ ਦੇ ਸਮੇਂ ਤਾਂ ਬਾਈ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਮੋਬਾਈਲਾਂ ਤੋਂ ਨਹੀਂ ਖਹਿੜਾ ਛੁੱਟਦਾ। ਛੋਟੇ ਜੰਮਦੇ ਬੱਚੇ ਅੱਜ ਕੱਲ੍ਹ ਭਾਲਦੇ ਆ ਮੋਬਾਇਲ ਵੀ ਹੱਥ ਦੇ ਵਿੱਚ ਮੋਬਾਇਲ ਹੋਵੇ। ਤੇ ਆਹ ਤੁਸੀਂ ਵੇਖ ਸਕਦੇ ਹੋ, ਦੇਖ ਲਓ ਕੀ ਕੀ ਐਟਮ ਬਣਾਈ ਆ। ਅੱਜ ਤੋਂ ਘੱਟੋ ਘੱਟ ਚਾਲੀ ਪੰਜਾਹ ਸਾਲ ਪੁਰਾਣੀ ਐਟਮ ਆ। ਇਹਦਾ ਨਾਂ ਤਾਂ ਨਹੀਂ ਪਤਾ ਹੈਗਾ ਕੀ ਕਹਿੰਦੇ ਸੀ। ਜੇ ਕਿਸੇ ਨੂੰ ਪਤਾ ਹੋਵੇ ਪੁਰਾਣੇ ਵੀਰ ਨੂੰ ਤਾਂ ਇਹਦਾ ਕੀ ਨਾਂ ਸੀਗਾ, ਜ਼ਰੂਰ ਦੱਸੇ। ਪਰ ਦੇਖ ਲਓ ਯਾਰ, ਕੀ ਕਾਰੀਗਰੀ ਕੀਤੀ ਆ ਬੱਚਿਆਂ ਲਈ, ਛੋਟਿਆਂ ਲਈ, ਕੀ ਕੁਛ ਬਣਦਾ ਸੀ ਉਹ ਸਮਿਆਂ ਦੇ ਵਿੱਚ ਤੇ ਅੱਜ ਦੇ ਸਮੇਂ ਤੇ ਪਹਿਲਾਂ ਸਮੇਂ ਦੇਖ ਲਓ ਕਿੰਨਾ ਫਰਕ ਆ। ਪਹਿਲਾਂ ਦੇ ਸਮੇਂ ਦੇ ਬੱਚਿਆਂ ਨੂੰ ਖੇਡਣ ਲਈ ਚੀਜ਼ਾਂ ਮਿੱਟੀ ਦੇ ਵਿੱਚ ਹੋਰ ਬਣਦੀਆਂ ਸੀ, ਪਰ ਅੱਜ ਕੱਲ੍ਹ ਦੇ ਬੱਚੇ ਤਾਂ ਮੋਬਾਈਲਾਂ ਤੋਂ ਨਹੀਂ ਖਹਿੜਾ ਛੁੱਟਦਾ, ਤੁਸੀਂ ਵੇਖ ਸਕਦੇ ਆ।